ਤੁਸੀਂ ਬੜੇ ਸਾ ਬਹੁਤ ਸਾਰੇ ਏਜੰਟਾਂ ਕੋਲ ਪੈਸੇ ਕਢਾਏ ਆ। ਉਦੋਂ ਭਾਨਾ ਸਿੱਧੂ ਵਾਲਾ ਜਿਹੜਾ ਮਸਲਾ ਹੋਇਆ, ਉਸ ਮਸਲੇ ਤੁਸੀਂ ਕੁਝ ਬੋਲੇ ਸੀ ਔਰ ਕਈ ਵਾਰ ਉਹ ਵੀਡੀਓ ਵੀ ਤੁਹਾਡੀਆਂ ਪ੍ਰਾਈਵੇਟ ਕਰ ਦਿੱਤੀਆਂ ਗਈਆਂ, ਕਈ ਡਰ ਗਏ ਵੀ ਨਹੀਂ ਇਦਾਂ ਨਹੀਂ ਹੋ ਸਕਦਾ ਨਾ, ਉਹ ਕੀ ਮਸਲਾ ਸੀ?
ਹਾਂਜੀ। ਕੁਝ ਦਿਨ ਪਹਿਲਾਂ ਅੰਬ ਸਾਹਿਬ ਗੁਰਦੁਆਰੇ ਇਕੱਠ ਹੋਇਆ ਹੈ, ਭਾਨਾ ਸਿੱਧੂ, ਉਹਦੇ ਸਾਰੀ ਟੀਮ, ਲੱਖਾ ਸਿਧਾਣਾ, ਅਮਿਤੋਜ ਮਾਨ, ਝੋਟਾ, ਹੋਰ ਵੀ ਕਈ ਸ਼ਖਸੀਅਤਾਂ ਪਹੁੰਚੀਆਂ ਇੱਥੇ।
ਹੂੰ
ਤੇ ਮੈਂ ਸਤਰੰਗ ਚੈਨਲ ਤੇ ਇੱਕ ਦੋ ਜਗ੍ਹਾ ਹੋਰ ਵੀ ਇੰਟਰਵਿਊ ਕਰਿਆ, ਖੰਨਾ ਟਾਈਮ ਟੀਵੀ ਤੇ ਵੀ ਕਰਿਆ ਇੰਟਰਵਿਊ, ਮੈਂ ਮੇਰਾ ਲੈ ਕੇ ਗਏ ਇੰਟਰਵਿਊ।
ਹੂੰ
ਮੈਨੂੰ ਉਹ ਇਹ ਕਹਿੰਦੇ ਵੀ ਇੱਕ ਭਾਰੀ ਇਕੱਠ ਹੋਇਆ।
ਹੂੰ
ਮੈਂ ਉਹਦਾ ਇਹ ਜਵਾਬ ਦਿਆ, ਮੈਂ ਕਿਹਾ ਵੀ ਮੈਨੂੰ ਤੇ ਭਾਰੀ ਇਕੱਠ ਲੱਗਾ ਹੀ ਨਹੀਂ ਉਹ,
ਹੂੰ
ਤੁਸੀਂ ਕਿਵੇਂ ਕਹਿੰਦੇ ਹੋ ਭਾਰੀ ਇਕੱਠ ਹੋਇਆ?
ਹੂੰ
ਮੈਂ ਕਿਹਾ ਉੱਥੇ ਦੇ ਉਹ ਲੋਕ ਸੀਗੇ ਜਿਹੜੇ ਫਸੇ ਹੋਏ ਸੀ, ਜਿਨ੍ਹਾਂ ਦੇ ਪੈਸੇ ਫਸੇ ਹੋਏ ਆ ਜਾਂ ਸਤਾਏ ਹੋਏ ਲੋਕ ਸੀ, ਉਹਨਾਂ ਨੂੰ ਜ਼ਰੂਰਤ ਸੀ, ਉਹ ਤਾਂ ਆਏ।
ਹੂੰ ਹੂੰ
ਉਹਨਾਂ ਦੀ ਸਪੋਰਟ 'ਚ ਕੌਣ ਆਇਆ, ਮੇਨ ਗੱਲ ਉਹ ਮੈਟਰ ਕਰਦੀ ਹੈ।
ਹੂੰ ਏਜੰਟਾਂ ਨੇ ਪਿਛਲੇ ਦਿਨੀ ਇੱਕ ਨੌਜਵਾਨ ਦੀ ਪੱਗ ਲਾਹੀ ਚੌਂਤੀ ਸੈਕਟਰ ਤੇ, ਠੀਕ ਹੈ, ਉਹਨਾਂ ਕੋਲ ਇੰਨਾ ਤਕੜਾ ਮਾਫੀਆ, ਤੁਸੀਂ ਉਸ ਮਾਫੀਆ ਨਾਲ ਕਿਵੇਂ ਲੜੋਗੇ?
ਲਾਈ, ਬਿਲਕੁਲ ਲਾਈ। ਸਾਡੇ ਕੋਲ ਘੱਟੋ ਘੱਟ ਵੀ ਜ਼ਿਆਦਾ ਨਹੀਂ ਜੇ ਦਸ ਪੰਦਰਾਂ ਹਜ਼ਾਰ ਨਿਹੰਗ ਸਿੰਘ ਆ, ਦਲ ਪੰਥ ਨਾਲ ਜੁੜਿਆ ਹੋਇਆ ਜਿਹੜਾ।
ਹੂੰ ਹੂੰ
ਤੇ ਮੈਂ ਇਸ ਗੱਲ ਦਾ ਤੇ ਕਿਸੇ ਨੂੰ ਸਬੂਤ ਦੇਣ ਦੀ ਲੋੜ ਨਹੀਂ ਕਿ ਇੱਕ ਸਿੰਘ ਸਵਾ ਲੱਖ ਦੇ ਬਰਾਬਰ ਹੁੰਦਾ ਹੈ।
ਹੂੰ
ਤੇ ਜੇ ਅਸੀਂ ਦਸ ਸਿੰਘ ਚਲੇ ਗਏ ਨਾ, ਤੇ ਇਹ ਸਮਝ ਲਓ ਕਿ ਪੂਰਾ ਚੰਡੀਗੜ੍ਹ ਅੱਗੇ ਅੱਗੇ ਲਾ ਲਾਂਗੇ, ਚਾਹੇ ਪ੍ਰਸ਼ਾਸਨ ਵੀ ਹੋਵੇ ਵਿੱਚ ਹੀ ਤੇ ਚਾਹੇ ਉਹਨਾਂ ਦੇ ਗੁੰਡੇ ਵਿੱਚ ਹੀ ਹੋਣ ਕੋਈ, ਚਾਹੇ ਕੋਈ ਉਹਨਾਂ ਦਾ ਬਾਊਂਸਰ ਹੋਵੇ, ਆ ਜੇ ਇੱਕ, ਉਹ ਦਸ ਆ ਜਾਣ, ਸਾਡਾ ਨਿਹੰਗ ਸਿੰਘ ਇੱਕ ਡਾਂਗ ਲੈ ਕੇ ਅੱਗੇ ਅੱਗੇ ਲਾ ਲੇਗਾ।
ਹੂੰ ਹੂੰ ਵੀ ਡਾਂਗ ਵੀ ਨਾਲ ਚੱਲੂ, ਛਿੱਤਰ ਵੀ ਨਾਲ ਚੱਲੂ।
ਐਵੇਂ ਦੇ ਨਾਲ ਜਾਣਗੇ, ਮੇਰੇ ਨਾਲ ਜੁੜ ਨਾਲ ਚੱਲੇਗਾ। ਜਦੋਂ ਦਸਵੇਂ ਪਾਤਸ਼ਾਹ ਮਹਾਰਾਜ ਨੇ ਸੰਤ ਤੇ ਸਿਪਾਹੀ ਬਣਾਇਆ
ਹੂੰ
ਤੇ ਬਸ ਫਿਰ ਸੰਤ ਸੰਤਾਂ ਵਾਂਗੂ ਜਾਵਾਂਗੇ, ਤੇ ਜੇ ਕੋਈ ਅੱਗੋਂ ਆਕੜੇਗਾ ਫਿਰ ਸਿਪਾਹੀ ਬਣ ਕੇ ਵਿਖਾਣਗੇ।
ਜੀ ਜੀ ਹੂੰ ਵੀ ਜੇ ਤੁਹਾਡੇ ਕੋਲ ਕੋਈ ਦੁਖਿਆਰੀ ਆਉਂਦਾ, ਭੈ ਧੀ ਆਉਂਦੀ, ਭੈਣ ਆਉਂਦੀ, ਕਿਸੇ ਜ਼ਮੀਨ ਦੱਬੀ ਹੋਈ ਹੈ, ਕਿਸੇ ਏਜੰਟ ਕੋਲ ਪੈਸੇ ਕਢਾਉਣੇ ਆ, ਤੁਸੀਂ ਉਹਨਾਂ ਦੀ ਦਿਲ ਖੋਲ ਕੇ ਮਦਦ ਕਰੋਗੇ?
ਹੂੰ ਹੂੰ ਮੈਂ ਕਹਿੰਦਾ ਪੂਰੀ ਐਨ ਓਪਨ ਆ, ਤੁਹਾਡੇ ਚੈਨਲ ਮਾਧਿਅਮ ਰਾਹੀਂ ਕਹਿੰਦਾ ਮੈਂ ਵੀ ਕੋਈ ਆਵੇ ਇਸ ਮੋਰਚੇ ਤੇ ਚੱਲ ਕੇ, ਪਰ ਹੋਵੇ ਸਹੀ। ਜਿਹੜਾ ਕੋਈ ਏਜੰਟ ਲਾਰੇ ਲਾਊਗਾ, ਨਹੀਂ ਮਿਲੇਗਾ ਜਾਂ ਫਿਰ ਕਿਸੇ ਵੀ ਆਪਣੇ ਬਦਮਾਸ਼ੀ ਕਰੇਗਾ, ਇੱਕ ਹੀ ਤਰੀਕਾ ਹੈ, ਘੱਟੋ ਘੱਟ ਦਸ ਤਾਲੇ ਨਾਲ ਰੱਖਣੇ ਅਸੀਂ।
ਅੱਛਾ,
ਜਾ ਕੇ ਸ਼ਟਰ ਸੁੱਟ ਦਿਆ ਕਰਨਾ, ਜਿਹੜਾ ਰਹਿ ਗਿਆ ਅੰਦਰ ਅੰਦਰ ਤੇ ਜਿਹੜਾ ਰਹਿ ਗਿਆ ਬਾਹਰ ਬਾਹਰ, ਜਦੇ ਤਾਲਾ ਪੱਕਾ ਤਾਲਾ ਲਾ ਦੇਣਾ।
ਪੱਕੇ ਪੱਕੇ ਸੀਲ ਬੰਦ, ਸਰਕਾਰ ਸੀਲ ਕਰੇ ਨਾ ਕਰੇ ਤੇ ਨਿਹੰਗ ਸਿੰਘ ਸੀਲ ਕਰਨ।
ਨਿਹੰਗਾ ਸਿੰਘਾਂ ਨੇ ਸੀਲ ਕਰ ਦੇਣਾ ਦਫ਼ਤਰ।
ਹੂੰ
ਪੈਸੇ ਰੱਖੋ ਤੇ ਤਾਲਾ ਖੁੱਲੇਗਾ ਨਹੀਂ ਤੇ ਤਾਲਾ ਲੱਗ ਗਿਆ।
ਇਹ ਬੜੀ ਵੱਡੀ ਗੱਲ ਕੀਤੀ।
ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ। ਜਥੇਦਾਰ ਬਾਬਾ ਮਾਨ ਸਿੰਘ ਜੀ ਸਾਡੇ ਨਾਲ ਜੁੜੇ ਨੇ ਤੇ ਔਰ ਸਾਡੇ ਨਾਲ ਵੀਰ ਮਨਿੰਦਰ ਸਿੰਘ ਜੀ ਰਾਣਾ। ਪਿਛਲੇ ਦਿਨੀ ਭਾਨਾ ਸਿੱਧੂ ਨੇ ਬੜਾ ਵੱਡਾ ਇਕੱਠ ਕੀਤਾ ਔਰ ਦੋ ਸੌ ਢਾਈ ਸੌ ਕਿਲੋਮੀਟਰ ਤੋਂ ਭਾਨਾ ਸਿੱਧੂ ਆ ਕੇ ਚੰਡੀਗੜ੍ਹ ਦੇ ਏਜੰਟਾਂ ਨਾਲ ਲੜਦਾ ਹੈ, ਉਹਨਾਂ ਵੀਰਾਂ ਦੇ ਪੈਸੇ ਕਢਾਉਂਦਾ ਹੈ, ਉਹਨਾਂ ਵੀਰਾਂ ਮਾਵਾਂ ਦੇ ਜਿਹੜੇ ਵੀਰ ਫਸੇ ਹੋਏ ਨੇ ਏਜੰਟਾਂ ਦੇ ਇਹਨਾਂ ਜਾਲ ਦੇ ਵਿੱਚ, ਉਹਨਾਂ ਦੇ ਟਰੈਪ ਤੋਂ ਕਢਾ ਕੇ ਉਹਨਾਂ ਨੂੰ ਬਚਾਉਂਦਾ। ਪਰ ਕਿਤੇ ਨਾ ਕਿਤੇ ਪੁਲਿਸ ਜਿਹੜੀ ਹੈ ਭਾਨਾ ਸਿੱਧੂ ਨੂੰ ਹਰਾਸ ਕਰਦੀ ਹੈ, ਪਰੇਸ਼ਾਨ ਕਰਦੀ ਹੈ। ਤੇ ਵੀਰ ਮਨਿੰਦਰ ਸਿੰਘ ਤੇ ਜਥੇਦਾਰ ਬਾਬਾ ਮਾਨ ਸਿੰਘ ਜੀ ਸਾਡੇ ਨਾਲ ਜਿਹੜੇ ਜੁੜੇ ਆ, ਬਹੁਤ ਸਤਿਕਾਰਯੋਗ ਗੁਰੂ ਕੀਆਂ ਫੌਜ ਫੌਜਾਂ, ਇਹ ਉਹਨਾਂ ਦੇ ਨਾਲ ਭਾਨੇ ਸਿੱਧੂ ਦੀ ਸਪੋਰਟ ਤੇ ਉਸ ਦਿਨ ਵੀ ਚਾਲੀ ਪੰਜਾਹ ਸਿੰਘ ਲੈ ਕੇ ਗਏ ਸਨ। ਵੀਰ ਮਨਿੰਦਰ ਸਿੰਘ ਰਾਣਾ ਵੀ ਨਾਲ ਲੈ ਕੇ ਗਿਆ ਸੀ। ਔਰ ਉਹਨਾਂ ਨੇ ਇੱਕ ਦਿਨ ਉੱਥੇ ਇੱਕ ਗੱਲ ਕਹੀ, ਕਿਉਂਕਿ ਮਨਿੰਦਰ ਸਿੰਘ ਦੀ ਇਹ ਗੱਲ ਬੜੀ ਕਮਾਲ ਦੀ ਹੈ ਵੀ ਭਾਨਾ ਸਿੱਧੂ ਦੋ ਸੌ ਕਿਲੋਮੀਟਰ ਤੋਂ ਚੱਲ ਕੇ ਆਉਂਦਾ ਵਾ, ਇੱਥੋਂ ਦੇ ਚੰਡੀਗੜ੍ਹ ਦੇ ਏਜੰਟਾਂ ਨਾਲ ਲੜਦਾ, ਪਰ ਵੀਰ ਮਨਿੰਦਰ ਸਿੰਘ ਨੇ ਹੁਣ ਤੱਕ ਕਈ ਏਜੰਟਾਂ ਦੇ ਕੋਲ ਪੈਸੇ ਕਢਵਾਏ ਆ। ਔਰ ਆਪ ਆਹੀ ਮੀਡੀਆ 'ਚ ਨਹੀਂ ਆਏ, ਨਾ ਮੀਡੀਆ 'ਚ ਕਦੀ ਇਹੋ ਜਿਹੀ ਖਬਰ ਪਾਉਂਦੇ ਆ, ਕਿਉਂਕਿ ਕੰਮ ਬਹੁਤ ਲੋਕਾਂ ਦਾ ਕਰਵਾਇਆ ਵਾ। ਬਾਬਾ ਮਾਨ ਸਿੰਘ ਅਕਾਲੀ ਜਿਨ੍ਹਾਂ ਦਾ ਇੱਕ ਫੋਨ ਜਾਂਦਾ ਤੇ ਵੱਡੇ ਵੱਡੇ ਏਜੰਟਾਂ ਨੂੰ ਭੱਜਣਾ ਪੈ ਜਾਂਦੀਆਂ, ਉਹ ਇੱਕੇ ਫੋਨ ਤੇ ਪੈਸੇ ਦੇਣ ਨੂੰ ਤਿਆਰ ਹੋ ਜਾਂਦੇ ਆ। ਪਰ ਕਈ ਵਾਰ ਇਦਾਂ ਹੁੰਦਾ ਵੀ ਮੀਡੀਆ 'ਚ ਨਹੀਂ ਆਇਆ ਜਾਂਦਾ। ਅੱਜ ਅਸੀਂ ਤੁਹਾਡੇ ਨਾਲ ਜਿਸ ਵੀਰ ਨੂੰ ਰੂਬਰੂ ਕਰ ਰਹੇ ਆ, ਉਹ ਵੀਰ ਨੇ ਬਹੁਤ ਸਾਰੇ ਏਜੰਟਾਂ ਕੋਲ ਪੈਸੇ ਕਢਾਏ ਆ। ਮੈਂ ਚਾਹੁੰਦਾ ਵੀ ਜੇ ਭਾਨਾ ਸਿੱਧੂ ਵਰਗੇ ਇੰਨੀ ਦੂਰੋਂ ਆਉਂਦੇ ਆ ਤੇ ਸਾਡੇ ਕੋਲ ਮੋਹਾਲੀ ਚੰਡੀਗੜ੍ਹ ਵਿੱਚ ਇਹੋ ਜਿਹੇ ਵੀਰ ਬੈਠੇ ਆ ਜਿਹੜੇ ਡਾਂਗ ਦੇ ਜ਼ੋਰ ਤੇ, ਛਿੱਤਰ ਦੇ ਜ਼ੋਰ ਤੇ ਵੀ ਏਜੰਟਾਂ ਦੀ ਧੌਣ ਤੇ ਗੋਡਾ ਧਰ ਕੇ ਉਹਨਾਂ ਕੋਲ ਪੈਸੇ ਕਢਾਉਂਦੇ ਰਹੇ ਆ। ਗੱਲਬਾਤ ਕਰਦੇ ਆ ਵੀਰ ਮਨਿੰਦਰ ਸਿੰਘ ਨਾਲ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਏਜੰਟਾਂ ਦਾ ਬੜਾ ਵੱਡਾ ਪੰਜਾਬ 'ਚ ਚੁੱਗ ਲਿਆ ਔਰ ਚੰਡੀਗੜ੍ਹ ਮੋਹਾਲੀ ਤੇ ਹੱਬ ਬਣ ਗਿਆ।
ਹੂੰ
ਕਰੋੜਾਂ ਨਹੀਂ ਅਰਬਾਂ ਰੁਪਈਆ ਪੰਜਾਬ ਦਾ ਲੁੱਟ ਕੇ ਖਾ ਚੁੱਕੇ ਆ ਔਰ ਕਰੋੜਾਂ ਦੀ ਅਰਬਾਂ ਦੀ ਪ੍ਰਾਪਰਟੀ ਬਣਾ ਚੁੱਕੇ ਆ ਤੇ ਕਈ ਏਜੰਟ ਕਰੋੜਾਂ ਅਰਬਾਂ ਦਾ ਸਕੈਮ ਕਰਕੇ ਦੇਸ਼ ਛੱਡ ਕੇ ਭੱਜ ਚੁੱਕੇ ਆ।
ਬਿਲਕੁਲ। ਹੂੰ
ਤੁਸੀਂ ਬੜੇ ਬਹੁਤ ਸਾਰੇ ਏਜੰਟਾਂ ਕੋਲ ਪੈਸੇ ਕਢਾਏ ਆ। ਉਦੋਂ ਭਾਨਾ ਸਿੱਧੂ ਵਾਲਾ ਜਿਹੜਾ ਮਸਲਾ ਹੋਇਆ, ਉਸ ਮਸਲੇ ਤੁਸੀਂ ਕੁਝ ਬੋਲੇ ਸੀ ਔਰ ਕਈ ਵਾਰ ਉਹ ਵੀਡੀਓ ਵੀ ਤੁਹਾਡੀਆਂ ਪ੍ਰਾਈਵੇਟ ਕਰ ਦਿੱਤੀਆਂ ਗਈਆਂ, ਕਈ ਡਰ ਗਏ ਵੀ ਨਹੀਂ ਇਦਾਂ ਨਹੀਂ ਹੋ ਸਕਦਾ ਨਾ, ਉਹ ਕੀ ਮਸਲਾ ਸੀਗਾ?
ਹਾਂਜੀ, ਅਸਲ 'ਚ ਨਾ ਜਦੋਂ ਅਸੀਂ ਭਾਨੇ ਸਿੱਧੂ ਦੇ ਜਿਹੜਾ ਲੱਖਾ ਸਿਧਾਣਾ, ਅਮਿਤੋਜ ਮਾਨ ਨੇ ਇਹ ਬਹੁਤ ਵੱਡੇ ਉਪਰਾਲੇ ਕਰਦੇ ਪੰਜਾਬ ਲਈ, ਇਹ 'ਚ ਕੋਈ ਸ਼ੱਕ ਨਹੀਂ।
ਹੂੰ ਕਰਦੇ ਆ ਬਿਲਕੁਲ, ਹੂੰ
ਜਿੱਥੇ ਵੀ ਕੋਈ ਮੋਰਚਾ ਲੱਗਾ ਹੈ, ਕੋਈ ਪਾਣੀਆਂ ਦਾ ਮੋਰਚਾ ਹੈ, ਏਜੰਟਾਂ ਦੇ ਖਿਲਾਫ ਮੋਰਚਾ ਹੈ, ਜਾਂ ਜਿਵੇਂ ਹੁਣ ਆ ਜ਼ਮੀਨ ਦਾ ਵਿਵਾਦ ਚੱਲਦਾ ਜਿਹੜਾ ਨਵਾਂ ਇੱਕ
ਹੂੰ ਲੈਂਡ ਪੂਲਿੰਗ ਵਾਲਾ,
ਲੈਂਡ ਪੂਲਿੰਗ ਵਾਲਾ, ਉਹ ਉਸ ਤੋਂ ਇਲਾਵਾ ਕਿਸਾਨੀ ਅੰਦੋਲਨ ਲੱਗਿਆ, ਬੰਦੀ ਸਿੰਘਾਂ ਦੀ ਰਿਹਾਈ ਮੋਰਚਾ ਲੱਗਾ, ਬਿਲਕੁਲ ਡਟ ਕੇ ਨਾਲ ਖੜਦੇ ਵੀ ਰਹੇ ਆ, ਹਰ ਕੰਮ 'ਚ ਆਏ।
ਹੂੰ
ਅਸੀਂ ਵੀ ਉਹਨਾਂ ਦੇ ਨਾਲ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਆ ਚਮਕੌਰ ਸਾਹਿਬ ਵਾਲੇ ਇੱਥੇ ਮੋਰਚੇ ਤੇ ਬੈਠੇ ਆ, ਅਸੀਂ ਜਿੱਥੇ ਉਹਨਾਂ ਨੇ ਆਵਾਜ਼ ਮਾਰੀ ਅਸੀਂ ਗਏ ਆ।
ਹੂੰ ਹੂੰ
ਕੁਝ ਦਿਨ ਪਹਿਲਾਂ ਅੰਬ ਸਾਹਿਬ ਗੁਰਦੁਆਰੇ ਇਕੱਠ ਹੋਇਆ ਹੈ, ਭਾਨਾ ਸਿੱਧੂ, ਉਹਦੇ ਸਾਰੀ ਟੀਮ, ਲੱਖਾ ਸਿਧਾਣਾ, ਅਮਿਤੋਜ ਮਾਨ, ਝੋਟਾ, ਹੋਰ ਵੀ ਕਈ ਸ਼ਖਸੀਅਤਾਂ ਪਹੁੰਚੀਆਂ ਇੱਥੇ। ਤੇ ਮੈਂ ਸਤਰੰਗ ਚੈਨਲ ਤੇ ਇੱਕ ਦੋ ਜਗ੍ਹਾ ਹੋਰ ਵੀ ਇੰਟਰਵਿਊ ਕਰਿਆ, ਖੰਨਾ ਟਾਈਮ ਟੀਵੀ ਤੇ ਵੀ ਕਰਿਆ ਇੰਟਰਵਿਊ, ਮੈਂ ਮੇਰਾ ਲੈ ਕੇ ਗਏ ਇੰਟਰਵਿਊ। ਮੈਨੂੰ ਉਹ ਇਹ ਕਹਿੰਦੇ ਵੀ ਇੱਕ ਭਾਰੀ ਇਕੱਠ ਹੋਇਆ।
ਹੂੰ
ਮੈਂ ਉਹਦਾ ਇਹ ਜਵਾਬ ਦਿਆ, ਮੈਂ ਕਿਹਾ ਵੀ ਮੈਨੂੰ ਤੇ ਭਾਰੀ ਇਕੱਠ ਲੱਗਾ ਹੀ ਨਹੀਂ ਉਹ,
ਹੂੰ
ਤੁਸੀਂ ਕਿਵੇਂ ਕਹਿੰਦੇ ਹੋ ਭਾਰੀ ਇਕੱਠ ਹੋਇਆ?
ਹੂੰ
ਮੈਂ ਕਿਹਾ ਉੱਥੇ ਦੇ ਉਹ ਲੋਕ ਸੀਗੇ ਜਿਹੜੇ ਫਸੇ ਹੋਏ ਸੀ, ਜਿਨ੍ਹਾਂ ਦੇ ਪੈਸੇ ਫਸੇ ਹੋਏ ਆ ਜਾਂ ਸਤਾਏ ਹੋਏ ਲੋਕ ਸੀ, ਉਹਨਾਂ ਨੂੰ ਜ਼ਰੂਰਤ ਸੀ, ਉਹ ਤਾਂ ਆਏ।
ਹੂੰ ਹੂੰ
ਉਹਨਾਂ ਦੀ ਸਪੋਰਟ 'ਚ ਕੌਣ ਆਇਆ, ਮੇਨ ਗੱਲ ਉਹ ਮੈਟਰ ਕਰਦੀ ਹੈ।
ਹੂੰ
ਭਾਨਾ ਸਿੱਧੂ ਦੋ ਸੌ ਕਿਲੋਮੀਟਰ ਤੋਂ ਚੱਲ ਕੇ ਮੋਹਾਲੀ 'ਚ ਆ ਰਿਹਾ,
ਹੂੰ
ਆਪਣੇ ਉੱਤੇ ਪ੍ਰਸ਼ਾਸਨ ਦਾ ਦਬਾਅ ਚੱਲਦਾ, ਚਾਹੇ ਉਹ ਪਰਚੇ ਤੋਂ ਰਿਲੇਟਡ ਹੋਵੇ, ਕਿਸੇ ਵੀ ਚੀਜ਼ ਤੋਂ ਰਿਲੇਟਡ ਹੋਵੇ। ਲੱਖਾ ਚੱਲ ਕੇ ਆ ਰਿਹਾ, ਹੋਰ ਵੱਡੇ ਵੱਡੇ ਸ਼ਖਸੀਅਤਾਂ ਚੱਲ, ਅਮਿਤੋਜ ਮਾਨ ਚੱਲ ਕੇ ਆ ਰਿਹਾ।
ਅਮਿਤੋਜ ਮਾਨ ਆ ਰਿਹਾ।
ਅਸੀਂ ਇੱਥੋਂ ਮੋਰਚੇ ਤੋਂ ਘੱਟੋ ਘੱਟ ਵੀਹ ਬਾਈ ਨਿਹੰਗ ਸਿੰਘ, ਮੈਂ, ਬਾਬਾ ਜੀ ਸਾਰੇ ਅੰਬ ਸਾਹਿਬ ਗਏ ਆ। ਸਾਡਾ ਮੈਂ ਕਿਹਾ ਇੱਕ ਰੁਪਈਆ ਨਹੀਂ ਫਸਿਆ। ਅਸੀਂ ਕਿਹਦੇ ਕਿਹਦੇ ਲਈ ਗਏ ਆ? ਲੋਕਾਂ ਲਈ ਗਏ ਆ, ਸਪੋਰਟ ਲਈ ਗਏ ਆ।
ਹੂੰ
ਲੇਕਿਨ ਉਹਨਾਂ ਦੀ ਸਪੋਰਟ ਲਈ ਕੌਣ ਆਇਆ? ਕੋਈ ਵੀ ਨਹੀਂ ਆਇਆ।
ਜਿਨ੍ਹਾਂ ਦੇ ਪੈਸੇ ਫਸੇ ਆ ਉਹ ਤੇ ਆ ਗਏ, ਜਿਨ੍ਹਾਂ ਨੇ ਪੈਸੇ ਕਢਾ ਲਏ ਆ ਕੋਈ ਨਹੀਂ ਆਇਆ, ਹਨਾ?
ਉਹ ਕੋਈ ਵੀ ਨਹੀਂ ਆਇਆ, ਜਿਨ੍ਹਾਂ ਨੂੰ ਮਤਲਬ ਜਦੋਂ ਆਪਾਂ ਇੱਕ ਸਪੋਰਟ ਵਜੋਂ ਚੱਲਦੇ ਆ ਵੀ ਯਾਰ ਆਹ ਦੁਖਿਆਰੇ ਨੇ, ਆਪਾਂ ਇਹਨਾਂ ਦੀ ਮਦਦ ਕਰਨੀ ਹੈ, ਥੋੜੀ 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 ਕਰਦੇ ਆ।
ਹੂੰ
ਜੇ ਇਹ ਤੇ ਨਹੀਂ ਹੁੰਦਾ ਵੀ ਸਾਰਾ ਘਰ ਲੁਟਾ ਦਿੱਤਾ ਜਾਂਦਾ ਹੈ, ਇੱਕ ਇੱਕ ਬੰਦਾ ਵੀ ਆ ਸਕਦਾ ਸੀ, ਪਰ ਆਇਆ ਕੌਣ?
ਹੂੰ
ਜ਼ਿਆਦਾ ਜ਼ਿਆਦਾ ਦੋ ਦੋ ਚਾਰ ਸੌ ਬੰਦੇ।
ਹੂੰ
ਨਹੀਂ ਤੇ ਕਿਤੇ ਉਮੀਦ ਹੁੰਦੀ ਬੰਦੇ ਨੂੰ ਵੀ ਦੋ ਚਾਰ ਹਜ਼ਾਰ ਪੰਜ ਹਜ਼ਾਰ ਦਾ ਇਕੱਠ ਹੋ ਸਕਦਾ ਹੈ।
ਹੂੰ ਪਰ ਕਿੰਨੇ ਬੰਦੇ ਆਪ ਇਕੱਠ ਸੀ?
ਦੋ ਸੌ ਤਿੰਨ ਸੌ ਵੱਧ ਤੋਂ ਵੱਧ,
ਹਾਂ, ਇਹ ਦੁੱਖ ਵੱਡਾ ਇਕੱਠ ਨਹੀਂ ਸੀਗਾ ਨਾ।
ਕੁਛ ਵੀ ਨਹੀਂ ਸੀ ਇਸ ਤੋਂ ਵੱਧ।
ਫਿਰ ਇਹ ਵੇਖੋ ਦੋ ਸੌ ਕਿਲੋਮੀਟਰ ਦਾ ਰਾਹ ਨਹੀਂ ਚੱਲ ਕੇ ਆ ਰਹੇ ਆ।
ਹਾਂਜੀ,
ਤੁਸੀਂ ਇੱਥੇ ਬੈਠੇ ਹੋ, ਤੁਸੀਂ ਬਹੁਤ ਸਾਰੇ ਏਜੰਟਾਂ ਕੋਲ ਪੈਸੇ ਵੀ ਕਢਾਏ ਆ, ਪਰ ਕੀ ਕਈ ਵਾਰ ਇਦਾਂ ਹੁੰਦਾ ਵੀ ਏਜੰਟ ਤੁਹਾਡਾ ਦਾਬਾ ਨਹੀਂ ਮੰਨਦੇ ਜਾਂ ਕੀ ਚੱਕਰ ਆ?
ਬਿਲਕੁਲ ਬਿਲਕੁਲ। ਨਹੀਂ ਨਹੀਂ, ਮੈਂ ਦੱਸਦਾ, ਉਹ ਮੈਂ ਇਹੀ ਗੱਲ ਬਾਅਦ ਚੋਂ ਸੋਚੀ, ਮੈਂ ਉਹਨਾਂ ਨੂੰ ਕਹਿ ਕੇ ਵੀ ਆਇਆ ਭਾਨੇ ਨੂੰ, ਮੈਂ ਉਹਨੂੰ ਜਾ ਕੇ ਕਹਿ ਕੇ ਆਇਆ, ਮੈਂ ਕਿਹਾ ਵੀ ਦੱਸ ਕਿਸੇ ਚੀਜ਼ ਦੀ ਲੋੜ ਹੋਵੇ,
ਹੂੰ ਹੂੰ
ਸਿੰਘ ਚਾਹੀਦੇ ਆ, ਕੀ ਚਾਹੀਦਾ? ਮੈਂ ਕਿਹਾ ਅਸੀਂ ਇੰਨੇ ਜਾਣੇ ਆਏ ਆ, ਤੈਨੂੰ ਸਿੰਘ ਚਾਹੀਦੇ ਆ, ਹੋਰ ਦੱਸ।
ਹੂੰ
ਅਮਿਤੋਜ ਮਾਨ ਨੂੰ ਵੀ ਮੈਂ ਮਿਲ ਕੇ ਆਇਆ, ਮੈਂ ਕਿਹਾ ਸਿੰਘ ਚਾਹੀਦੇ ਆ, ਮਾਰਚ ਕਹਿੰਦੇ ਸੀ ਮਾਰਚ ਕੱਢਣਾ, ਮੈਂ ਕਿਹਾ ਨਾਲ ਆ, ਕੋਈ ਦਿੱਕਤ ਨਹੀਂ, ਮਾਰਚ ਕੱਢਨੇ ਆਪਾਂ।
ਹੂੰ
ਚਲੋ ਕਿਸੇ ਕਾਰਨ ਨਹੀਂ ਉਹ ਮਾਰਚ ਨਿਕਲ ਸਕਿਆ, ਪੋਸਟਪੋਨਡ ਹੋ ਗਿਆ, ਚਲੋ ਕੋਈ ਗੱਲ ਨਹੀਂ। ਉਹਦੇ ਬਾਅਦ ਮੀਡੀਆ ਵਾਲੇ, ਤੁਹਾਨੂੰ ਪਤਾ ਜਿਵੇਂ ਹੁਣ ਤੁਸੀਂ ਬੈਠੇ ਹੋ, ਹੋਰ ਵੀ ਆਪਾਂ ਵਿਚਾਰਾਂ ਕਰਦੇ ਹਾਂ ਆਪਸ ਦੇ ਵਿੱਚ, ਵੀ ਮੈਂ ਵੇਖਿਆ ਕਿ ਕਿੱਥੋਂ ਦੋ ਸੌ ਕਿਲੋਮੀਟਰ ਤੋਂ ਚੱਲ ਕੇ ਉਹ ਮੋਹਾਲੀ ਦੇ ਵਿੱਚ ਆਈ ਜਾਂਦੇ ਆ।
ਹੂੰ
ਬੰਦੀ ਸਿੰਘ ਰਿਹਾਈ ਮੋਰਚਾ ਲੱਗਾ, ਦੋ ਢਾਈ ਸਾਲ ਤੋਂ ਲੱਗਾ ਹੈ।
ਉਸ ਮੋਰਚੇ ਦੀ ਸ਼ਖਸੀਅਤ ਪੂਰੇ ਵਰਲਡ ਦੇ ਵਿੱਚ ਆ।
ਹੂੰ
ਉਸ ਮੋਰਚੇ ਨੂੰ ਚਲਾਣ ਕੌਣ ਦਿਆ? ਨਿਹੰਗ ਸਿੰਘ ਫੌਜਾਂ।
ਨਿਹੰਗ ਫੌਜਾਂ ਚਲਾਣੇ ਬਚਾ।
ਤੇ ਨਿਹੰਗ ਸਿੰਘ ਫੌਜਾਂ ਉਹ ਚੀਜ਼ ਨੇ ਕਿ ਏਜੰਟ ਤੇ ਇੱਕ ਬੜਾ ਛੋਟਾ ਮਾਫੀਆ ਹੈ, ਇਹਨਾਂ ਨੇ ਤੇ ਵੱਡੇ ਵੱਡੇ ਮਾਫੀਆ ਢਾਏ ਹੋਏ ਆ।
ਹੂੰ ਹੂੰ ਹੂੰ
ਕਿੱਡਾ ਹੀ ਕੋਈ ਆਪਣੇ ਆਪ 'ਚ ਕਹਿੰਦਾ ਹੋਵੇ ਵੀ ਅਸੀਂ ਤੋਪ ਆ, ਉਹ ਤੋਪ ਸੁੱਟੀ ਹੋਈ ਇਹਨਾਂ ਨੇ ਥੱਲੇ।
ਹੂੰ ਹੂੰ
ਤੇ ਮੈਂ ਕਿਹਾ ਫਿਰ ਅਸੀਂ ਕਿਉਂ ਚੁੱਪ ਬੈਠੇ ਆ?
ਹੂੰ
ਅਸੀਂ ਕਿਉਂ ਨਹੀਂ ਮਦਦ ਕਰਦੇ ਪਏ ਉਹਨਾਂ ਦੁਖੀ ਲੋਕਾਂ ਦੀ ਜਿਨ੍ਹਾਂ ਦਾ ਪੈਸਾ ਫਸਿਆ?
ਹੂੰ
ਜੇ ਕਿਸੇ ਦੀ ਕੁੜੀ ਪਰੇਸ਼ਾਨ ਆ ਜਾਂ ਕਿਸੇ ਦੀ ਜ਼ਮੀਨੀ ਵਿਵਾਦ ਆ, ਕਿਸੇ ਦੀ ਜ਼ਮੀਨ ਕਿਸੇ ਨੇ ਧੱਕੇ ਨਾਲ ਦੱਬੀ ਹੋਈ ਏ, ਅਸੀਂ ਕਿਉਂ ਚੁੱਪ ਬੈਠੇ ਆ?
ਹੂੰ ਹੂੰ ਕਰੋਗੇ ਬੜਾ ਕੁਝ, ਪਰਚੇ ਝੱਲਣੇ ਪੈਣੇ ਆ।
ਬਿਲਕੁਲ ਕਰਾਂਗੇ। ਮੈਂ ਕਹਿੰਦਾ ਪਰਚੇ ਪਹਿਲਾਂ ਵੀ ਬੜੇ ਨੇ ਇਹੋ ਜਿਹੇ, ਪਤਾ ਨਹੀਂ ਕਿੰਨੇ ਕ ਪਰਚੇ ਹੋ ਲਏ, ਕਿੰਨੇ ਕ ਜਾਲੇ, ਅੱਗੇ ਹੋਰ ਹੋ ਜਾਣ, ਕੋਈ ਪਰਵਾਹ ਨਹੀਂ।
ਹੂੰ ਹੂੰ
ਪਰਚਿਆਂ 'ਚੋਂ ਚੱਲਦੇ ਆਨੇ, ਅਜੇ ਵੀ ਤਰੀਕਾਂ ਲੱਗਦੀਆਂ, ਇਹ ਕੋਈ ਮਸਲਾ ਨਹੀਂਗਾ।
ਹੂੰ
ਲੇਕਿਨ ਮੈਂ ਇਹ ਗੱਲ ਸੋਚੀ ਵਿਚਾਰੀ ਕਿ ਉਹ ਦੋ ਸੌ ਕਿਲੋਮੀਟਰ ਤੋਂ ਚੱਲ ਕੇ ਇੱਥੇ ਆਉਂਦੇ ਆ, ਅਸੀਂ ਇਸ ਕੌਮੀ ਇਨਸਾਫ ਮੋਰਚੇ ਦੇ ਬਹਿ ਕੇ
ਹੂੰ ਏਜੰਟਾਂ ਨੇ ਪਿਛਲੇ ਦਿਨੀ ਇੱਕ ਨੌਜਵਾਨ ਦੀ ਪੱਗ ਲਾਹੀ ਚੌਂਤੀ ਸੈਕਟਰ 'ਤੇ, ਠੀਕ ਹੈ, ਉਹਨਾਂ ਕੋਲ ਇੰਨਾ ਤਕੜਾ ਮਾਫੀਆ, ਤੁਸੀਂ ਉਸ ਮਾਫੀਆ ਨਾਲ ਕਿਵੇਂ ਲੜੋਗੇ?
ਲਾਈ, ਬਿਲਕੁਲ ਲਾਈ। ਹੁਣ ਸੁਣ ਲਓ ਗੱਲ, ਮਾਫੀਆ ਨਾਲ ਕਿਵੇਂ ਲੜਾਂਗੇ। ਸਾਡੇ ਕੋਲ ਘੱਟੋ ਘੱਟ ਵੀ ਜ਼ਿਆਦਾ ਨਹੀਂ ਜੇ ਦਸ ਪੰਦਰਾਂ ਹਜ਼ਾਰ ਨਿਹੰਗ ਸਿੰਘ ਆ, ਦਲ ਪੰਥ ਨਾਲ ਜੁੜਿਆ ਹੋਇਆ ਜਿਹੜਾ।
ਹੂੰ ਹੂੰ
ਤੇ ਮੈਂ ਇਸ ਗੱਲ ਦਾ ਤੇ ਕਿਸੇ ਨੂੰ ਸਬੂਤ ਦੇਣ ਦੀ ਲੋੜ ਨਹੀਂ ਕਿ ਇੱਕ ਸਿੰਘ ਸਵਾ ਲੱਖ ਦੇ ਬਰਾਬਰ ਹੁੰਦਾ ਹੈ।
ਹੂੰ
ਤੇ ਜੇ ਅਸੀਂ ਦਸ ਸਿੰਘ ਚਲੇ ਗਏ ਨਾ, ਤੇ ਇਹ ਸਮਝ ਲਓ ਕਿ ਪੂਰਾ ਚੰਡੀਗੜ੍ਹ ਅੱਗੇ ਅੱਗੇ ਲਾ ਲਾਂਗੇ, ਚਾਹੇ ਪ੍ਰਸ਼ਾਸਨ ਵੀ ਹੋਵੇ ਵਿੱਚ ਹੀ ਤੇ ਚਾਹੇ ਉਹਨਾਂ ਦੇ ਗੁੰਡੇ ਵਿੱਚ ਹੀ ਹੋਣ ਕੋਈ, ਚਾਹੇ ਕੋਈ ਉਹਨਾਂ ਦਾ ਬਾਊਂਸਰ ਹੋਵੇ, ਆ ਜੇ ਇੱਕ ਉਹ ਦਸ ਆ ਜਾਣ, ਸਾਡਾ ਨਿਹੰਗ ਸਿੰਘ ਇੱਕ ਡਾਂਗ ਲੈ ਕੇ ਅੱਗੇ ਅੱਗੇ ਲਾ ਲੇਗਾ।
ਹੂੰ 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 ਵੀ ਡਾਂਗ ਵੀ ਨਾਲ ਚੱਲੂ, ਛਿੱਤਰ ਵੀ ਨਾਲ ਚੱਲੂ।
ਐਵੇਂ ਦੇ ਨਾਲ ਜਾਣਗੇ, ਮੇਰੇ ਨਾਲ ਜੋ ਨਾਲ ਚੱਲੇਗਾ। ਜਦੋਂ ਦਸਵੇਂ ਪਾਤਸ਼ਾਹ ਮਹਾਰਾਜ ਨੇ ਸੰਤ ਤੇ ਸਿਪਾਹੀ ਬਣਾਇਆ
ਹੂੰ
ਤੇ ਬਸ ਫਿਰ ਸੰਤਾਂ ਵਾਂਗੂ ਜਾਵਾਂਗੇ, ਤੇ ਜੇ ਕੋਈ ਅੱਗੋਂ ਆਕੜੇਗਾ ਫਿਰ ਸਿਪਾਹੀ ਬਣ ਕੇ ਵਿਖਾਣਗੇ।
ਜੀ ਜੀ ਹੂੰ ਵੀ ਜੇ ਤੁਹਾਡੇ ਕੋਲ ਕੋਈ ਦੁਖਿਆਰੀ ਆਉਂਦਾ, ਭੈ ਧੀ ਆਉਂਦੀ, ਭੈਣ ਆਉਂਦੀ, ਕਿਸੇ ਜ਼ਮੀਨ ਦੱਬੀ ਹੋਈ ਹੈ, ਕਿਸੇ ਏਜੰਟ ਕੋਲ ਪੈਸੇ ਕਢਾਉਣੇ ਆ, ਤੁਸੀਂ ਉਹਨਾਂ ਦੀ ਦਿਲ ਖੋਲ ਕੇ ਮਦਦ ਕਰੋਗੇ?
ਹੂੰ ਹੂੰ ਮੈਂ ਕਹਿੰਦਾ ਪੂਰੀ ਐਨ ਓਪਨ ਆ, ਤੁਹਾਡੇ ਚੈਨਲ ਮਾਧਿਅਮ ਰਾਹੀਂ ਕਹਿੰਦਾ ਮੈਂ ਵੀ ਕੋਈ ਆਵੇ ਇਸ ਮੋਰਚੇ ਤੇ ਚੱਲ ਕੇ, ਪਰ ਹੋਵੇ ਸਹੀ, ਐਵੇਂ ਨਾ ਹੋਵੇ ਕਿ ਕਰਿਆ ਆਪ ਹੀ ਉਲਟਾ ਕੁਝ ਹੋਵੇ ਤੇ ਬਾਅਦ ਚ ਸਾਨੂੰ ਅੱਗੇ ਕਰ ਦੇਵੇ ਵੀ ਐਵੇਂ ਕਰੋ, ਠੀਕ ਹੈ ਨਾ।
ਹੂੰ ਹਾਂ, ਉਹ ਤੇ ਫਿਰ ਇਦਾਂ ਹੀ ਹੁੰਦਾ।
ਹਾਂ, ਐਵੇਂ ਹੋ ਜਾਂਦਾ, ਮੈਂ ਐਵੇਂ ਕਿਤੇ ਉਸ ਗੱਲ 'ਚ ਨਹੀਂ ਕਹਿੰਦਾ, ਲੇਕਿਨ ਅਸੀਂ ਉਸ ਚੀਜ਼ ਦੀ ਪੂਰੀ ਖੋਜ ਕਰਾਂਗੇ।
ਹੂੰ
ਕੋਈ ਇਮੀਗ੍ਰੇਸ਼ਨ ਵਾਲਾ ਤੇ ਸਾਫ਼ ਪਤਾ ਲੱਗਦਾ ਹੈ ਵੀ ਇਮੀਗ੍ਰੇਸ਼ਨ ਦਾ ਉਹਦੇ ਕੋਈ ਰਸੀਦ ਜਾਂ ਕੋਈ ਪੈਸਾ ਪਾਇਆ, ਉਹਦਾ ਪਤਾ ਲੱਗ ਜਾਂਦਾ ਹੈ।
ਹੂੰ
ਲੇਕਿਨ ਕੋਈ ਕੁੜੀ ਦਾ ਮੈਟਰ, ਕੋਈ ਧੀ ਭੈਣ ਦਾ ਮੈਟਰ ਜਾਂ ਕੋਈ ਜ਼ਮੀਨ ਦਾ ਮੈਟਰ, ਉਹ 'ਚ ਸਮਾਂ ਲੱਗਦਾ। ਦੇਖੋ, ਉਹਦਾ ਪਹਿਲਾਂ ਆਪਾਂ ਪਤਾ ਕਰ ਸਕਦੇ ਹਾਂ, ਪਿੰਡ 'ਚੋਂ ਪਤਾ ਕਰ ਸਕਦੇ ਹਾਂ, ਜਾਂ ਚੰਗੀ ਤਰ੍ਹਾਂ ਉਹਦੇ ਨਾਲ ਬਹਿ ਕੇ ਗੱਲ ਕਰਾਂਗੇ, ਫਿਰ ਪਤਾ ਲੱਗੇਗਾ ਵੀ ਉਹਦਾ ਹੱਲ ਕੀ ਹੈ ਜਾਂ ਕੀ ਹੱਲ ਕਰ ਸਕਦੇ ਆ।
ਹੂੰ ਹੂੰ ਜੀ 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 ਪਰ ਹੱਲ ਜੇ ਮੰਨ ਲਓ ਮਸਲੇ ਹੱਲ ਨਹੀਂ ਹੁੰਦੇ, ਥਾਣੇ ਤੁਹਾਡੀ ਸੁਣਵਾਈ ਨਹੀਂ ਹੁੰਦੀ, ਏਜੰਟ ਤੁਹਾਡੀ ਤੁਹਾਨੂੰ ਮਿਲਣਾ ਨਹੀਂ ਚਾਹੁੰਦੇ। ਬਹੁਤ ਵਾਰ ਇੱਦਾਂ ਹੁੰਦਾ ਵੀ ਮੈਨੂੰ ਹੀ ਪਤਾ, ਮੈਂ ਕਈ ਏਜੰਟਾਂ ਕੋਲ ਗਿਆ, ਏਜੰਟਾਂ ਦੀਆਂ ਜਿਹੜੀਆਂ ਉਹ ਅੱਗੇ ਰੱਖੀਆਂ ਹੁੰਦੇ ਬੰਦੇ ਹੁੰਦੇ ਆ, ਉਹਨਾਂ ਦੇ ਚੇਲੇ ਹੁੰਦੇ ਆ, ਜਾਂ ਉਹ ਕੁੜੀਆਂ ਅੱਗੇ ਰੱਖੀਆਂ ਹੁੰਦੀਆਂ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਤੇ, ਉਹੀ ਨਹੀਂ ਵਾਰੇ ਆਉਣ ਦਿੰਦੀਆਂ। ਉਹ ਤੇ ਹੈ ਨਹੀਂ ਜੀ, ਉਹ ਤਾਂ ਵਿਦੇਸ਼ ਗਏ ਹੋਏ ਆ ਜੀ, ਉਹ ਮੀਟਿੰਗ 'ਚ ਨਹੀਂ ਜੀ, ਉਹਨਾਂ ਨਾਲ ਗੱਲ ਨਹੀਂ, ਉਹ ਏਜੰਟਾਂ ਦਾ ਨੰਬਰ ਹੀ ਨਹੀਂ ਦਿੰਦੀਆਂ, ਏਜੰਟਾਂ ਨਾਲ ਗੱਲ ਵੀ ਨਹੀਂ ਕਰਵਾਉਂਦੇ।
ਹੂੰ ਹੂੰ
ਜੇ ਇਹੋ ਜਿਹਾ ਮਸਲਾ ਹੋ ਜੇ ਵੀ ਤੁਹਾਡੀ ਕਿਸੇ ਏਜੰਟ ਨਾਲ ਗੱਲ ਹੀ ਨਾ ਕਰੇ, ਤੁਸੀਂ ਕਿਸੇ ਏਜੰਟ ਨੂੰ ਮਿਲਣਾ ਚਾਹੋ ਤੁਹਾਨੂੰ ਮਿਲੇ ਮਿਲੇ ਹੀ ਨਾ, ਫਿਰ ਕੀ ਹੱਲ ਹੋਊਗਾ?
ਦੇਖੋ, ਪਹਿਲ ਦੇ ਆਧਾਰ ਤੇ ਨਾ ਅਸੀਂ ਜਿੰਨਾ ਹੁਣ ਤੱਕ ਏਜੰਟਾਂ ਕੋਲ ਗਏ ਆ, ਬੜਿਆਂ ਕੋਲ ਗਏ ਆ, ਅੱਜ ਤੱਕ ਇਹੋ ਜਿਹੀ ਨੌਬਤ ਨਹੀਂ ਆਈ ਵੀ ਕਿਸੇ ਨੇ ਐਵੇਂ ਸਾਨੂੰ ਵਰਾਇਆ ਹੋਵੇ ਜਾਂ ਝੂਠ ਬੋਲਿਆ ਹੋਵੇ।
ਹੂੰ ਹੂੰ
ਤਕਰੀਬਨ ਤਕਰੀਬਨ ਸਾਹਮਣੇ ਆ ਜਾਂਦੇ ਆ। ਲੇਕਿਨ ਜੇ ਕਿਸੇ ਏਜੰਟ ਨਾਲ ਰਲ ਕੇ ਕਿਸੇ ਪੁਲਿਸ ਵਾਲੇ ਨੇ, ਕਿਸੇ ਅਫਸਰ ਨੇ ਉਹਨਾਂ ਦੀ ਮਦਦ ਕਰਕੇ ਕਾਰਵਾਈ ਨਾ ਕਰੀ,
ਹੂੰ ਹੂੰ
ਸਭ ਤੋਂ ਪਹਿਲਾਂ ਅਸੀਂ ਕਾਰਵਾਈ ਕਰਾਂਗੇ। ਫਿਰ
ਅੱਛਾ।
ਸਾਡੇ ਵੱਲੋਂ ਕਾਰਵਾਈ ਹੋਏਗੀ।
ਹੂੰ
ਜਿਹੜਾ ਤੁਸੀਂ ਕਹਿੰਦੇ ਹੋ ਕਿ ਦਫ਼ਤਰ ਵਾਲਾ ਏਜੰਟ ਮਿਲੇ ਨਾ ਤੁਹਾਨੂੰ ਜਾਂ ਉਹਦਾ ਫੋਨ ਨੰਬਰ ਨਾ ਮਿਲੇ,
ਕਿਉਂਕਿ ਪੁਲਿਸ ਵਾਲੇ ਤਾਂ ਅਕਸਰ ਹੀ ਉਹਨਾਂ ਦੀ ਬੋਲੀ ਬੋਲਦੇ ਆ।
ਬੋਲ ਕੋਈ ਗੱਲ ਨਹੀਂ ਫਿਰ।
ਚੰਡੀਗੜ੍ਹ ਦੇ ਵਿੱਚ ਤਾਂ ਹੁਣ ਜਿਹੜੀ ਪੁਲਿਸ ਆ ਉਹ ਹੁਣ ਲਗਾਤਾਰ ਹੀ ਜਿਹੜੇ ਹੈਗੀ ਆ ਵੀ ਸਿੱਖ ਐਂਟੀ ਹੋ ਚੁੱਕੀ ਹੈ।
ਹੂੰ
ਉਹ ਪਿਛਲੇ ਦਿਨੀ ਹੋਰ ਮਸਲਾ ਇੱਕ ਪੱਗ ਵਾਲਾ ਵੀ ਹੋਇਆ ਹਨਾ, ਤੇ ਚੌਂਤੀ ਸੈਕਟਰ ਵਾਲਾ ਵੀ ਹੋ ਗਿਆ।
ਹਾਂਜੀ ਹਾਂਜੀ।
ਫਿਰ ਇਹੋ ਜਿਹੇ ਹਾਲਾਤਾਂ 'ਚ ਕਿਵੇਂ ਕੰਮ ਕਰੋਗੇ?
ਵੇਖੋ, ਗੱਲ ਸੁਣੋ, ਇਹ ਜਿਹੜਾ ਪੱਗ ਵਾਲਾ ਮਸਲਾ ਹੈ, ਇਹ ਉਦੋਂ ਕਰਦੀ ਪੁਲਿਸ ਧੱਕਾ ਜਦੋਂ ਅੱਗੇ ਡੰਡੇ ਵਾਲਾ ਨਹੀਂ ਨਜ਼ਰ ਆਉਂਦਾ ਇਹਨਾਂ ਨੂੰ, ਡਾਂਗ ਵਾਲਾ ਖੜਿਆ ਇਹਨਾਂ ਨੂੰ ਵਿਖਿਆ ਨਹੀਂ ਅਜੇ ਤੱਕ।
ਹੂੰ ਹੂੰ ਜੀ।
ਜਦੋਂ ਜਾ ਕੇ ਡਾਂਗ ਵਾਲੇ ਖੜੇ ਹੋਏ ਨਾ ਸਿਰ ਤੇ ਵੀ ਤੁਸੀਂ ਕਿਵੇਂ ਦੱਬੀ ਬੈਠੇ ਹੋ ਪੈਸੇ, ਫੇਰ ਗੱਲ ਕਰਾਂਗੇ।
ਨਿਹੰਗ ਸਿੰਘ ਪਹਿਲਾਂ ਹੀ ਬਹੁਤ ਬਦਨਾਮ ਨੇ।
ਨਿਹੰਗ ਸਿੰਘ ਤੇ ਬਦਨਾਮ, ਦੇਖੋ ਮੈਂ ਇਹ ਨਹੀਂ ਕਹਿੰਦਾ, ਜਿਹੜੇ ਬਦਨਾਮ ਨੇ ਉਹਨਾਂ ਨੇ ਬਦਨਾਮੀ ਕਰਾਈ ਕਿਸੇ ਲੰਡੂ ਕੰਮਾਂ ਕਰਕੇ।
ਹੂੰ
ਅਸੀਂ ਧਰਮ ਦਾ ਕੰਮ ਕਰਨਾ ਹੈ, ਸੱਚਾਈ ਦਾ ਕੰਮ ਕਰਨਾ ਹੈ, ਬਿਲਕੁਲ ਨਹੀਂ ਕਰਾਂਗੇ।
ਹੂੰ ਧੱਕਾ ਨਹੀਂ ਕਰਨਾ ਕਿਸੇ ਨੂੰ, ਧੱਕਾ ਨਹੀਂ ਕਰੋਗੇ।
ਇਹ ਜਿਹੜਾ ਮਾਫੀਆ ਹੈ, ਜਿਹੜਾ ਇਹਨਾਂ ਨੇ ਕਰੋੜਾਂ ਰੁਪਏ ਮਾਰ ਕੇ ਵੱਡੇ ਵੱਡੇ ਘਰ, ਵੱਡੀ ਵੱਡੀ ਗੱਡੀਆਂ, ਵਿਦੇਸ਼ਾਂ ਦੇ ਵਿੱਚ ਘਰ, ਇੱਥੇ ਜ਼ਮੀਨਾਂ ਜਾਇਦਾਦਾਂ ਬਣਾ ਲਈਆਂ ਗਰੀਬਾਂ ਦਾ ਪੈਸਾ ਲੁੱਟ-ਲੁੱਟ ਕੇ।
ਹੂੰ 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 ਹੂੰ
ਤੇ ਜੇ ਉਹ ਸੋਚਣ ਕਿ ਅੱਗੋਂ ਅਸੀਂ ਬਾਊਂਸਰ ਖਿਲਾਰ ਦਾਂਗੇ ਤੇ ਜਾਂ ਪੁਲਿਸ ਸਾਡੀ ਮਦਦ ਕਰੂਗੀ ਤੇ ਪੁਲਿਸ ਸੋਚਦੀ ਹੋਊਗੀ ਵੀ ਅਸੀਂ ਇਹਨਾਂ ਦੇ ਉਲਟ ਚੱਲ ਪਾਂਗੇ, ਐਵੇਂ ਨਹੀਂ ਚੱਲੇਗਾ ਕੰਮ।
ਹੂੰ
ਜਿਵੇਂ ਅੱਗੇ ਟੱਕਰੋਗੇ ਉਵੇਂ ਹੀ ਟੱਕਰਾਂਗੇ।
ਹੂੰ
ਪੈਸੇ ਮੋੜਨੇ ਪੈਣੇ ਆ, ਭਾਵੇਂ ਹੱਸ ਕੇ ਮੋੜੋ ਚਾਹੇ ਰੋ ਕੇ ਮੋੜੋ, ਪੈਸੇ ਤੇ ਮੋੜਨੇ ਪੈਣੇ ਆ।
ਹੂੰ
ਜੇ ਸੋਚੋ ਤੁਸੀਂ ਕਿਸੇ ਦਾ ਦਸ ਲੱਖ ਖਾ ਲਿਆ ਤੇ ਦਸ ਲੱਖ ਗੋਲ ਹੋ ਜਾਏਗਾ, ਉਹ ਨਹੀਂ ਗੋਲ ਹੋਏਗਾ। ਤੇ ਜੇ ਕਿਸੇ ਵੀ, ਤੁਸੀਂ ਮੇਰੀ ਵਿੱਚ ਗੱਲ ਰਹਿ ਗਈ ਸੀ, ਤੁਸੀਂ ਕਿਹਾ ਸੀ ਜੇ ਨਹੀਂ ਮਿਲਦੇ ਜਾਂ ਫਿਰ ਕਿਵੇਂ ਗੱਲਬਾਤ, ਜਿਹੜਾ ਕੋਈ ਏਜੰਟ ਲਾਰੇ ਲਾਊਗਾ, ਨਹੀਂ ਮਿਲੇਗਾ ਜਾਂ ਫਿਰ ਕਿਸੇ ਵੀ ਆਪਣੇ ਬਦਮਾਸ਼ੀ ਕਰੇਗਾ, ਇੱਕ ਹੀ ਤਰੀਕਾ ਹੈ, ਘੱਟੋ ਘੱਟ ਦਸ ਤਾਲੇ ਨਾਲ ਰੱਖਣੇ ਅਸੀਂ।
ਅੱਛਾ,
ਜਾ ਕੇ ਸ਼ਟਰ ਸੁੱਟ ਦਿਆ ਕਰਨਾ, ਜਿਹੜਾ ਰਹਿ ਗਿਆ ਅੰਦਰ ਅੰਦਰ ਤੇ ਜਿਹੜਾ ਰਹਿ ਗਿਆ ਬਾਹਰ ਬਾਹਰ, ਜਦੇ ਤਾਲਾ ਪੱਕਾ ਤਾਲਾ ਲਾ ਦੇਣਾ।
ਪੱਕੇ ਪੱਕੇ ਸੀਲ ਬੰਦ, ਸਰਕਾਰ ਸੀਲ ਕਰੇ ਨਾ ਕਰੇ ਤੇ ਨਿਹੰਗ ਸਿੰਘ ਸੀਲ ਕਰਨ।
ਨਿਹੰਗਾ ਸਿੰਘਾਂ ਨੇ ਸੀਲ ਕਰ ਦੇਣਾ ਦਫ਼ਤਰ।
ਹੂੰ
ਪੈਸੇ ਰੱਖੋ ਤੇ ਤਾਲਾ ਖੁੱਲੇਗਾ ਨਹੀਂ ਤੇ ਤਾਲਾ ਲੱਗ ਗਿਆ
ਇਹ ਬੜੀ ਵੱਡੀ ਗੱਲ ਕੀਤੀ ਸੀ,
ਬਸ।
ਕਿਉਂਕਿ ਇਹ ਇਹ ਕੰਮ ਕੋਈ ਵੀ ਨਹੀਂ ਕਰਦਾ। ਖੈਰ ਵੀਰ ਮਨਿੰਦਰ ਸਿੰਘ ਰਾਣਾ, ਜੇ ਤੁਹਾਡੇ ਕੋਲ ਕੋਈ ਵੀਰ ਆਉਣਾ ਚਾਹਵੇ, ਮੰਨ ਲਓ ਵੀ ਹਾਂ, ਫਿਰ ਕੀ ਕਿੱਦਾਂ ਕੀ ਜਰੀਆ ਵਾ ਤੁਹਾਡਾ ਨੰਬਰ?
ਹੂੰ ਵੇਖੋ, ਸਾਡਾ ਇੱਥੇ ਵਾਈ ਪੀ ਐਸ ਚੌਂਕ ਮੋਹਾਲੀ ਦੇ ਵਿੱਚ ਸਾਡੀ ਲੋਕੇਸ਼ਨ ਆ, ਮੋਰਚਾ ਲੱਗਾ ਬੰਦੀ ਸਿੰਘਾਂ ਦਾ, ਇੱਥੇ ਲਗਾਤਾਰ ਢਾਈ ਸਾਲਾਂ ਤੋਂ ਸੇਵਾ ਨਿਭਾ ਰਹੇ ਆ। ਘੋੜੇ ਲੱਗੇ ਆ ਦਲ ਪੰਥ ਦੇ, ਬਾਬਾ ਜੀ ਘੋੜਿਆਂ ਦੇ ਜਥੇਦਾਰ ਨੇ, ਬਾਬਾ ਕੁਲਵਿੰਦਰ ਸਿੰਘ ਜੀ ਮੁੱਖ ਜਥੇਦਾਰ ਚਮਕੌਰ ਸਾਹਿਬ ਚੌਂਤੇ ਵਾਲੇ, ਉਹ ਬੈਠੇ ਆ ਇੱਥੇ, ਉਹਨਾਂ ਦੇ ਨਾਲ ਮੈਂ ਹੁੰਨਾ। ਅਸੀਂ ਹਰ ਟਾਈਮ ਸਾਡਾ ਇੱਕ ਟੀਮ ਵਜੋਂ ਅਸੀਂ ਇਹ ਕੰਮ ਤਿਆਰ ਕਰਿਆ, ਪੂਰੀ ਟੀਮ ਜਾਇਆ ਕਰੇਗੀ, ਕਿਤੇ ਵੀ ਜਾਇਆ ਕਰੇਗੀ। ਚੱਲਣਾ ਸੱਚਾਈ ਦੇ ਪਹਿਰੇ ਤੇ ਆ, ਸਾਫ਼ ਸੁਥਰੇ ਚੱਲਣਾ, ਕੋਈ ਕਿਸੇ ਦਾ ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਇੱਥੇ ਜਦੋਂ ਮਰਜ਼ੀ ਆਓ ਵਾਈ ਪੀ ਐਸ ਚੌਂਕ ਤੇ, ਮੈਂ ਆਪਣਾ ਨੰਬਰ ਵੀ ਤੁਹਾਨੂੰ ਦੱਸ ਦਿੰਦਾ, ਕਾਲ ਕਰਕੇ ਇੱਕ ਦਿਨ ਪਹਿਲਾਂ ਦੱਸ ਕੇ ਸਾਨੂੰ ਆ ਜਾਓ ਵੀ ਅਸੀਂ ਆਉਣਾ ਇੱਥੇ ਮਿਲਣ, ਜਾਂ ਕੋਈ ਸਮੱਸਿਆ ਤੁਹਾਡੀ ਸਾਨੂੰ ਫੋਨ ਤੇ ਦੱਸ ਦਿਓ, ਜਦੋਂ ਅਸੀਂ ਬੁਲਾਵਾਂਗੇ ਆ ਜਾਣ, ਕੋਈ ਚੱਕਰ ਨਹੀਂ, ਆਓ।
ਜੀ ਬਿਲਕੁਲ ਜੀ। ਵੀਰ ਰਾਣਾ ਮਨਿੰਦਰ ਸਿੰਘ ਜੀ ਕਹਿੰਦੇ ਆ ਵੀ ਜੇ ਏਜੰਟ ਲਾਰੇ ਲਾਣਗੇ ਨਾ ਤੇ ਅਸੀਂ ਦਸ ਤਾਲੇ ਨਾਲ ਰੱਖਣੇ ਆ, ਤਾਲਾ ਲੱਗੂ, ਸ਼ਟਰ ਡਾਊਨ ਹੋ ਜਾਏਗਾ, ਸੀਲ ਕਰ ਦਿਆਂਗੇ। ਸਰਕਾਰ ਕਰੇ ਚਾਹ ਨਾ ਕਰੇ, ਸਰਕਾਰ ਕਾਰਵਾਈ ਕਰਦੀ ਹੈ ਨਹੀਂ ਕਰਦੀ, ਪਰ ਨਿਹੰਗ ਫੌਜਾਂ ਕਾਰਵਾਈ ਕਰਨਗੀਆਂ। ਹੁਣ ਭੱਜਣ ਨੂੰ ਰਾਹ ਨਹੀਂ ਦੇਣਾ। ਏਜੰਟਾਂ ਨੇ ਬਹੁਤ ਵੱਡਾ ਸਕੈਮ ਕੀਤਾ ਔਰ ਏਜੰਟਾਂ ਨੇ ਦੁਖੀ ਕੀਤਾ ਪਿਆ ਪੰਜਾਬ ਦੇ ਹਰ ਇੱਕ ਵਰਗ ਨੂੰ, ਔਰ ਹਰ ਬੰਦਾ ਕੋਈ ਨਾ ਕਿਸੇ ਕਿਸੇ ਨਾ ਕਿਸੇ ਤਰੀਕੇ, ਕੋਈ ਪੰਜ ਲੱਖ ਫਸਾ ਕੇ ਬੈਠਾ, ਕੋਈ ਦਸ ਲੱਖ ਫਸਾ ਕੇ ਬੈਠਾ, ਕੋਈ ਵੀਹ ਲੱਖ ਫਸਾ ਕੇ ਬੈਠਾ।
ਹੂੰ
ਭੱਜਣ ਨਹੀਂ ਦੇਣੇ ਹੁਣ ਇਹਨਾਂ ਦੇ ਜਿੰਨੇ ਦਫ਼ਤਰ ਆ ਨਾ, ਜੇ ਪੈਸੇ ਨਾ ਦਿੱਤੇ ਤੇ ਕਹਿੰਦੇ ਸੀਲ ਕਰ ਦਿਆਂਗੇ। ਪੁਲਿਸ ਕਰਦੀ ਹੈ ਨਹੀਂ ਕਰਦੀ ਕਾਰਵਾਈ, ਪਰ ਨਿਹੰਗ ਸਿੰਘ ਕਾਰਵਾਈ ਕਰਨਗੇ। ਵੀਰ ਮਨਿੰਦਰ ਸਿੰਘ ਦਾ ਇਹ ਬਿਆਨ ਬੜਾ ਵੱਡਾ ਵਾ। ਸੋ ਗੱਲਬਾਤ ਗੱਲ ਕਰਦੇ ਰਵਾਂਗੇ। ਜੇ ਕਿਸੇ ਵੀਰ ਨੇ ਗੱਲਬਾਤ ਕਰਨੀ ਹੈ, ਇਹਨਾਂ ਨੂੰ ਮਿਲਣਾ ਚਾਹੁੰਦੇ ਆ, ਕਿਸੇ ਵੀਰ ਦੇ ਪੈਸੇ ਫਸੇ ਆ ਚੰਡੀਗੜ੍ਹ ਮੋਹਾਲੀ ਵਿਖੇ, ਤੇ ਇੱਥੇ ਵਾਈ ਪੀ ਐਸ ਚੌਂਕ ਆ ਕੇ ਸੰਪਰਕ ਕਰ ਸਕਦੇ ਆ ਔਰ ਇਹਨਾਂ ਦੀ ਪੂਰੀ ਤੌਰ ਤੇ ਮਦਦ ਕੀਤੀ ਜਾਏਗੀ। ਕੋਈ ਮਦਦ ਵਾਸਤੇ ਇਹ ਨਾ ਸੋਚੇ ਵੀ ਤੁਹਾਡੇ ਕੋਲ ਕੁਝ ਲਿਆ ਜਾਏਗਾ, ਸਾਰਾ ਕੁਝ ਗੁਰੂ ਕੀ ਫੌਜਾਂ ਵੱਲੋਂ ਆਪ ਕੀਤਾ ਜਾਏਗਾ। ਇਹਨਾਂ ਕੋਲ ਆਪਣੇ ਦਲ ਪੰਥ ਆ, ਆਪਣੀ ਇਹਨਾਂ ਕੋਲ ਫੌਜਾਂ ਨੇ, ਸਭ ਕੁਝ ਗੁਰੂ ਸਾਹਿਬ ਦੀ ਕਿਰਪਾ ਵਾ। ਸੋ ਜੇ ਵੀਰ ਕੋਈ ਮਦਦ ਲੈਣਾ ਚਾਹੁੰਦਾ, ਪਹਿਲਾਂ ਵੀ ਬਹੁਤ ਸਾਰੇ, ਜਿਵੇਂ ਪਹਿਲਾਂ ਮੈਂ ਆਰੰਭ 'ਚ ਦੱਸ ਚੁੱਕਿਆ ਵੀ ਬਹੁਤ ਸਾਰੇ ਵੀਰਾਂ ਦੇ ਇਹਨਾਂ ਨੇ ਪੈਸੇ ਕਢਾਏ ਆ, ਪਰ ਮੀਡੀਆ 'ਚ ਨਹੀਂ ਆਏ। ਪਰ ਹੁਣ ਅੱਜ ਮੀਡੀਆ 'ਚ ਤਾਂ ਰੱਖਿਆ ਵਾ ਵੀ ਬਾਹਰੋਂ ਆ ਕੇ ਵੀਰ ਆ ਕੇ ਇੱਥੇ ਆ ਕੇ ਆਪਣਾ ਦਬਦਬਾ ਪਾਉਂਦੇ ਆ ਤੇ ਕਹਿੰਦੇ ਆ ਵੀ ਅਸੀਂ ਏਜੰਟਾਂ ਕੋਲ ਪੈਸੇ ਕਢਾ ਰਹੇ ਆ, ਪਰ ਇੱਥੇ ਬੈਠੇ ਵੀਰ ਕਿੰਨੇ ਪੈਸੇ ਕਢਾ ਰਹੇ ਆ, ਉਹਨਾਂ ਬਾਰੇ ਸਾਨੂੰ ਜ਼ਰੂਰ ਜਾਣਕਾਰੀ ਹੋਣੀ ਚਾਹੀਦੀ ਹੈ। ਧੰਨਵਾਦ, ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।